ਪੈਸੇ ਕੱਢੇ ਮੇਰੇ ਤੈਨੂੰ।
ਸਰ, ਮੈਂ ਤਾਂ ਤੁਹਾਨੂੰ ਦੇ ਪੈਸੇ ਨਾ ਤੁਸੀਂ।
ਹਾਂ, ਕਿੱਥੇ ਫਾਇਲ ਹੈ? ਕੀ ਹੁਣ ਉਹਦਾ?
ਸਰ, ਮੈਂ
ਹਾਂ ਹਾਂ, ਕਰੋ ਤੇ ਬਣ ਕੇ ਤੁਸੀਂ ਸਾਰਾ ਕੰਮ ਖਰਾਬ ਕੀਤਾ ਹੈ। ਕੀ ਗੱਲ ਹੈ?
ਫੋਨ ਕੀਤਾ ਪਟਵਾਰੀ ਨੂੰ, ਪੁੱਛੋ ਜੀ, ਮੈਂ ਤਾਂ ਕੁਛ ਵੀ ਨਹੀਂ ਕਿਹਾ।
ਸੌਰੀ ਕਾ ਤੇ ਕਿਹਨੇ ਕੀਤਾ?
ਪਟਵਾਰੀ ਨੂੰ ਫੋਨ ਕੀਤਾ ਨਾ, ਪੁੱਛੋ ਪਟਵਾਰੀ ਨੂੰ।
ਪਟਵਾਰੀ ਨੇ ਕਿਹਾ ਨਾ ਇਹਦੇ ਵਾਸਤੇ। ਬਸ ਠੀਕ ਆ।
ਹਾਂਜੀ ਹਾਂਜੀ ਸਰ, ਮੈਂ ਤਾਂ ਬੈਠਾ।
ਕਿਹੜਾ ਪਟਵਾਰੀ ਸੀ? ਪਟਵਾਰੀ ਕਿਹੜਾ ਸੀ?
ਡੀਐਸਪੀ ਨੂੰ ਹੁਣ ਪਟਵਾਰੀ ਕਿਹੜਾ?
ਪਰਮਿੰਦਰ ਪਟਵਾਰੀ ਸਰ।
ਕਾਹਦੇ ਕੀਤੇ ਨੇ ਪੈਸੇ?
ਡੀਐਸਪੀ,
ਕਾਹਦੇ ਲਏ?
ਸਰ, ਇਹਨੇ ਗੱਲ ਕੀਤੀ, ਪਤਾ ਨਹੀਂ ਇਹਨੇ ਗੱਲ ਕੀਤੀ ਫੋਨ ਤੇ, ਪੁੱਛੋ ਸਰ।
ਕਿੰਨੇ ਪੈਸੇ ਲਏ ਆ?
ਕੱਟ ਕੱਟ ਕੱਟ।
ਡੀਐਸਪੀ ਨੂੰ ਬੁਲਾਓ।
ਡੀਐਸਪੀ ਨੂੰ ਬੁਲਾਈ।
ਆਹ ਲਾ ਲਓ ਸਰ, ਇਹ ਦੇਖ ਲਓ,
ਆ ਮਲੋਕ ਨੋਟ।
ਆ ਲਓ।
ਸਰ,
ਨੰਬਰ ਨੋਟ ਕਰ ਲਓ।
ਹਾਂਜੀ,
ਯਾਰ ਕਿੰਨੀ ਵਾਰ ਕਹੀਦਾ, ਬਦਨਾਮੀ ਸਾਰੀ ਸਾਨੂੰ।
746 ਆ,
ਸਰ, ਮੈਂ ਸਰ ਇੱਕ ਵਾਰੀ
ਫੋਨ ਮੈਂ ਕਿਤੇ ਕਿਤੇ ਨਹੀਂ ਫੋਨ ਕਰਨਾ ਯਾਰ।
746 ਦਾ 700। ਬਹਿ ਜਾ, ਰੁਕ ਜਾ, ਉੱਥੇ ਬੈਠ, ਬੈਠ ਜਾ, ਉੱਥੇ ਉੱਥੇ ਬੈਠ ਜਾ ਅੱਗੇ।
746 ਕੱਢੇ।
746 ਆ ਪਿਆ,
ਬਸ ਠੀਕ ਹੈ ਜੀ।
972 ਆ ਪਿਆ।
ਸਰ ਪਲੀਜ਼ ਰਿਕੁਐਸਟ ਸਰ ਜੀ,
ਨਹੀਂ ਵੀਰੇ, ਰਿਕੁਐਸਟ ਕਰਦੀ ਯਾਰ, ਤੁਸੀਂ ਇੱਕ ਮਿੰਟ ਗੁੱਸਾ ਨਾ ਕਰਿਓ।
ਆ ਗਿਆ, ਆ ਗਿਆ।
ਸਾਰੀ ਬਦਨਾਮੀ ਸਾਨੂੰ ਝੱਲਣੀ ਪੈਂਦੀ ਹੈ।
ਸਰ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇਹਨਾਂ ਦੀ ਗੱਲ ਕਰਾ ਦੀ ਸਰ, ਇਹਨੇ ਮੈਨੂੰ ਕਹਿੰਦਾ ਫੜ ਫੜ ਲਿਆ, ਮੈਨੂੰ ਤਾਂ ਪਤਾ ਨਹੀਂ ਸੀ।
ਉਹ ਨਹੀਂ ਨਹੀਂ, ਇੱਕ ਮਿੰਟ ਸੁਣੋ। 960 ਹੋ ਗਿਆ ਜੀ,
ਹਾਂਜੀ, 575
575 ਹੋ ਗਏ।
575 ਆਹ ਹੋ ਗਿਆ ਕੰਪਲੀਟ।
ਸਾਰੇ।
ਸਰ, ਮੈਂ ਪਰਮਿੰਦਰ ਗੱਲ ਕਰਾਈਏ ਪਟਵਾਰੀ ਸਾਹਿਬ ਨੂੰ, ਪੁੱਛੋ ਜੀ ਸਰ, ਇੱਕ ਰਿਕੁਐਸਟ।
ਵੀਰੇ ਬਿਲਕੁਲ ਠੀਕ ਹੈ, ਪਟਵਾਰੀ ਦੀ ਕਹਾਣੀ ਹੈ, ਪਟਵਾਰੀ ਦੀ ਗਵਾਹੀ ਦੇ ਦਿਓ ਤੁਸੀਂ, ਬਸ ਠੀਕ ਹੈ।
ਹਾਂਜੀ ਹਾਂਜੀ ਸਰ।
ਪਤਾ ਕੀ ਹੈ, ਇੱਥੇ ਗੰਦ ਪਾਇਆ ਪਿਆ ਇਹਨਾਂ ਬੰਦਿਆਂ ਨੇ। ਇੱਕ ਬੰਦਾ ਇੱਥੇ ਹਰਾਮ, ਮਤਲਬ ਤੁਹਾਨੂੰ ਪਤਾ ਕਿਹੜੇ ਹਿਸਾਬ ਨਾਲ ਆਉਂਦਾ।
20 ਤਰੀਕ ਦਾ ਆਇਆ ਜੀ ਮੈਂ, 20 ਤਰੀਕ।
20 ਤਰੀਕ ਦਾ ਆਇਆ, ਇਹਨਾਂ ਦੇ ਇੱਕ ਸਟੇ ਆਰਡਰ ਸੀ।
ਸਰ
ਪਹਿਲੇ ਦਿਨ ਇਹ ਪਹਿਲੀ ਵਾਰ ਇਹ ਆਉਂਦੇ ਨੂੰ ਕਹਿੰਦੇ ਨੇ ਵੀ ਹਾਂ ਸਾਨੂੰ ਪੈਸੇ ਦੇ ਜਾ ਤਾਂ ਚੜ ਜੂਗਾ, ਨਹੀਂ ਚੜਾਉਣਾ ਹੈਗਾ। ਦੱਸੋ ਇਹਨੂੰ ਤਨਖਾਹ ਕਿਹਦੇ ਨਾਲ?
ਮੈਂ ਤਾਂ ਫੜ ਵੀ ਨਹੀਂ ਸੀ ਰਿਹਾ ਇਹਦੇ ਕੋਲ ਜੀ, ਧੱਕੇ ਨਾਲ ਫੜਾਈ ਨੇ। ਪੁੱਛੋ ਪੁੱਛੋ, ਮੈਂ ਫੜੀ ਨਹੀਂ।
ਤੁਸੀਂ ਫੋਨ ਕਰਕੇ ਨਹੀਂ ਆਏ, ਤੁਹਾਡੀ ਫੋਨ ਵੀ ਹੈ ਸਾਰੀ ਰਿਕਾਰਡਿੰਗ ਆ ਥੋੜੀ।
ਨਹੀਂ ਮੈਨੂੰ ਸਰ, ਮੈਂ ਨਹੀਂ ਕਿਹਾ, ਮੈਂ ਕਿਹਾ ਪਟਵਾਰੀ ਸਾਹਿਬ ਨਾਲ ਗੱਲ ਕਰ ਲਓ, ਮੈਂ ਇਹੀ ਕਿਹਾ ਨਹੀਂ।
ਨਹੀਂ, ਫੋਨ ਸਾਹਿਬ ਤੁਸੀਂ ਬੁਲਾਇਆ, ਸਾਰੀ ਗੱਲ ਪਤਾ, ਹਰ ਇੱਕ ਗੱਲ ਨੋਟ ਆ।
ਸਰ, ਸਰ ਪਲੀਜ਼, ਮੇਰਾ ਸਰ, ਸਰ ਸਰ ਮੈਂ ਮੰਨਦਾ ਸਰ ਮੇਰੀ ਗਲਤੀ ਹੈ ਜੀ, ਮੈਂ ਪਟਵਾਰੀ ਨਾਲ ਗੱਲ ਕਰਾਈ ਆ ਜੀ।
ਤੁਸੀਂ ਉਹ ਝੂਠ, ਤੁਸੀਂ ਹੁਣ ਕਿਹਾ ਵੀ ਹੁਣ ਪਟਵਾਰੀ। ਬੈਠੋ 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 ਬੈਠੋ,
ਸਰ ਪਲੀਜ਼ ਸਰ, ਕਰ ਲਓ ਸਰ।
ਆਹ ਰੁਪਈਏ ਫੜੋ, ਬੁਲਾਓ ਉਹਨਾਂ ਨੂੰ। ਜਾਣਾ ਵੀ ਕਿਤੇ ਵੀਰੇ?
ਸਰ ਪਲੀਜ਼
ਬੈਠ, ਬੈਠੋ ਤੇ ਕਿਤੇ ਨਹੀਂ ਜਾਣਾ ਗਾ, ਕਿਤੇ ਗੱਲ ਨਹੀਂ ਕਰਨੀ ਯਾਰ। ਇੱਕ ਗੱਲ ਕਰਦੇ ਆ,
ਵੀਰ ਜੀ, ਮੈਂ ਨਹੀਂ ਨਹੀਂ ਕੋਈ ਫੋਨ ਨਾ ਫੋਨ ਫੜ ਲਿਆ ਧੱਕੇ ਨਾਲ।
ਆ ਬਾਈ, ਬਾਈ ਮੈਂ ਧੱਕੇ ਨਾਲ ਫੜਾਇਆ ਆ ਬਾਈ ਵਿੱਚ ਗਵਾਹ ਆ, ਪੁੱਛ ਲਓ। ਇਹ ਗਵਾਹ ਹੈ ਜੀ, ਠੀਕ ਨੀ?
ਥੱਲੇ ਆਇਆ ਯਾਰ, ਮੈਂ ਫਰਦ ਲੈ ਕੇ ਆਇਆ।
ਇੱਕ ਇੱਕ ਵੀਡੀਓ ਹੋ ਪਾਈ ਆ, ਤੈਨੂੰ ਸਾਰਾ ਪਤਾ ਹੋਣਾ, ਕਿੱਥੇ ਕੋਈ ਧੱਕੇ ਦਾ ਹੋਈ ਵੀ ਨਹੀਂ ਗੱਲ, ਸਾਰਾ ਜਾਣਦਾ।
ਸਰ ਪਲੀਜ਼ ਸਰ,
ਕੋਈ ਨਹੀਂ, ਮੈਂ ਤਾਂ ਫਰਦ ਆਪਣੀ ਲੈ ਕੇ ਆਪਣਾ ਕੰਮ ਕਰਦੀ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਮੈਂ 20 ਤਰੀਕ ਦਾ ਮੈਂ ਦਿੱਤਾ ਜੀ ਇਹਨਾਂ ਨੂੰ ਜੱਜ ਸਾਹਿਬ ਦਾ ਆਰਡਰ
ਘਰ ਦਾ ਬੰਦਾ ਮੈਂ ਤੈਨੂੰ ਕਿਹਾ ਹੀ ਨਹੀਂ ਸਰ ਮੈਂ ਪੈਸੇ ਲੈਣੇ ਆ ਜੀ।
ਲੈ ਕੇ ਸਾਰੀ
ਆ।
ਸਰ ਪਲੀਜ਼ ਸਰ,
ਇਹ ਉਸ
ਗੱਲ ਆ, ਸਾਰੀ ਕਹਾਣੀ ਦਾ
ਸਰ
ਦਿਨ ਤੋਂ ਹੀ ਮੇਰੇ ਤੋਂ ਪੈਸੇ
ਪਤਾ, ਕੁਛ
ਗੱਲ ਨਹੀਂ ਸਰ,
ਮੰਗਦਾ,
ਨਹੀਂ ਹੋਣਾ।
ਯਾਰ
ਨਹੀਂ ਯਾਰ,
ਉਸ ਦਿਨ ਤੋਂ ਸਟੇ ਦਾ ਮੰਗ ਰਿਹਾ।
ਮੈਂ ਸਰ ਉਹਨਾਂ ਰਿਸ਼ਤੇਦਾਰਾਂ ਸਰ ਉੱਥੇ ਵਿਆਹ ਹੈ ਜੀ, ਮੈਂ ਸਰ ਉਹਨਾਂ ਦੇ ਸਰ ਗਲਤੀ ਉਹ ਗਲਤੀ ਉਹਨਾਂ ਦੀ ਹੋ ਗਈ।
ਨਹੀਂ ਕਿਸ ਵੀਰੇ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਵੀਰੇ, ਨਹੀਂ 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 ਨਹੀਂ, ਬਿਲਕੁਲ ਵੀਰੇ।
ਗਿੱਲ ਸਾਹਿਬ ਨਾਲ ਸਰ ਆਪਣੇ ਰਿਲੇਸ਼ਨ ਨੇ, ਗਿੱਲ ਸਾਹਿਬ ਨਾਲ ਗੱਲ ਕਰੋ ਮਾੜੀ ਸਰ ਪਲੀਜ਼ ਜੀ।
ਯਾਰ ਮੇਰੀ ਗੱਲ ਹੁਣ, ਗਿੱਲ ਸਾਹਿਬ ਕਿਤੇ ਕਹੂਗਾ ਰਿਸ਼ਵਤ ਲੈ ਲਓ ਯਾਰ।
ਨਹੀਂ, ਮੈਂ ਤਾਂ ਲਈ ਨਹੀਂ ਸਰ।
ਤੁਸੀਂ ਉਹਨਾਂ ਬੰਦਾ, ਮੈਂ ਕਹਿੰਦਾ ਯਾਰ ਕੋਈ ਇੱਕ ਬੰਦਾ ਹੋਵੇ ਸਾਡਾ।
ਆ MLA ਸਾਹਿਬ ਦਾ ਕਰਿਓ ਡਿਪਟੀ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇੱਕ ਰਿਸ਼ਵਤ ਬੰਦਾ ਫੜਿਆ ਇੱਥੇ ਆਪਣੇ ਪਟਵਾਰਖਾਨਾ ਮਾਛੀਵਾੜਾ ਸਾਹਿਬ। ਆ ਜਾਓ, ਮਾੜੀ ਕਾਰਵਾਈ ਕਰ ਦਿਓ ਜੀ ਇਹਨਾਂ ਤੇ। ਆ ਜਾਓ।
ਸਰ ਪਲੀਜ਼ ਸਰ, ਰਿਕੁਐਸਟ ਆ ਸਰ ਜੀ।
ਨਹੀਂ ਵੀਰੇ ਯਾਰ, ਕਿੱਥੇ ਕਿੱਥੇ ਕਰੀ ਜਾਊਂਗੇ? ਇੱਕ ਮਿੰਟ, ਅਸੀਂ ਕਹਿੰਦੇ ਸਾਰਾ ਮੁਲਕ ਚੇਂਜ ਹੋ ਜਾਵੇ।
ਸਰ ਮੇਰੀ ਰਿਕੁਐਸਟ ਹੈ ਸਰ, ਮੈਂ ਗਾਹਾਂ ਨੂੰ।
ਇੱਕ ਮਿੰਟ।